ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਮਨੁੱਖੀ ਮਨ ਦੀ ਮੁੱਢੋਂ ਹੀ ਫਿਤਰਤ ਰਹੀ ਹੈ ਕਿ ਜਦੋਂ ਵੀ ਚੰਚਲਤਾ ਦੇ ਘੋੜੇ ਤੇ ਸਵਾਰ ਹੁੰਦਾ ਤਾਂ ਅਣਮਿੱਥੀਆਂ ਮੰਜ਼ਿਲਾਂ ਸਰ ਕਰ ਜਾਂਦਾ। ਮੰਜ਼ਿਲਾਂ ਕਿਸੇ ਵੀ ਖੇਤਰ, ਹੁਨਰ ਜਾਂ ਬੰਦਗੀ ਦੀਆਂ ਹੋਣ। ਸੀਟੀ ਯੂਨੀਵਰਸਿਟੀ ਦੇ ਵਿੱਚ ਖੜੇ ਆ, ਇੱਥੋਂ ਦੇ ਰੋਬੋਟਿਕਸ ਵਿਭਾਗ ਨੇ ਇੱਕ ਅਜਿਹਾ ਯੰਤਰ ਤਿਆਰ ਕੀਤਾ ਜਿਹੜਾ ਕਿ ਕੰਟਰੋਲ ਰਿਮੋਟ ਦੇ ਨਾਲ ਹੁੰਦਾ ਤੇ ਆਪਣੇ ਆਪ ਖੇਤਾਂ ਦੇ ਵਿੱਚ ਸਪਰੇਅ ਕਰਦਾ। ਔਰ ਉਹਦੀ ਖਾਸੀਅਤ ਇਹ ਹੈ ਕਿ ਉਸ ਯੰਤਰ ਦੇ ਨਾਲ ਜਿਹੜੀ ਸਪਰੇਅ ਹੁੰਦੀ ਹੈ ਉਹ ਬੂਟੇ ਦੇ ਉੱਪਰ ਨਹੀਂ ਹੁੰਦੀ, ਬੂਟਾ ਉਹਦੀ ਸਪਰੇਅ ਦੇ ਨਾਲ ਮੁਰਝਾਉਂਦਾ ਨਹੀਂ ਹੈ, ਸਗੋਂ ਬੜੀ ਤਕਨੀਕੀ ਢੰਗ ਦੇ ਨਾਲ ਤਿਆਰ ਕੀਤਾ ਹੈ। ਡਾਕਟਰ ਹਰਮੀਤ ਸਿੰਘ ਮੇਰੇ ਨਾਲ ਖੜੇ ਨੇ, ਗੁਰਕੀਰਤ ਸਿੰਘ ਖੜੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਪੁਰਜੇ ਨੂੰ ਤਿਆਰ ਕਰਨ ਵਾਸਤੇ ਕਿੰਨਾ ਸਮਾਂ ਲੱਗਿਆ ਤੇ ਕਿੰਨਾ ਪੈਸਾ ਲੱਗਿਆ। ਗੱਲਬਾਤ ਕਰਾਂਗੇ ਡਾਕਟਰ ਹਰਮੀਤ ਉਹਨਾਂ ਦੇ ਨਾਲ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਸਰ।
ਪਹਿਲੀ ਵਾਰ ਇੱਕ ਸੂਖਮ ਜਿਹਾ ਪੁਰਜਾ ਤਿਆਰ ਕੀਤਾ ਤੇ ਕਿੰਨਾ ਸਮਾਂ ਲੱਗਿਆ ਇਹਨੂੰ ਬਣਾਉਣ ਵਾਸਤੇ ਤੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ?
ਸਰ, ਅਸੀਂ ਜਿਹੜੇ ਰੋਬੋਟਿਕਸ ਡਿਪਾਰਟਮੈਂਟ ਆ ਸਿਟੀ ਯੂਨੀਵਰਸਿਟੀ 'ਚ, ਅਸੀਂ ਬੇਸਿਕਲੀ ਹੈਲਥ ਦੇ ਉੱਤੇ, ਐਗਰੀਕਲਚਰ ਤੇ ਐਨਵਾਇਰਮੈਂਟ ਤੇ ਕੰਮ ਕਰਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਵੀ ਪ੍ਰੋਜੈਕਟ ਬਣਾਈਏ ਉਹ ਰੀਅਲ ਲਾਈਫ 'ਚ ਯੂਜ਼ ਹੋਣ। ਤੇ ਹੁਣ ਅਸੀਂ ਜਦ ਦੇਖਦੇ ਹਾਂ ਕਿ ਹੁਣ ਪਰਾਲੀ ਨੂੰ ਅੱਗ ਲਗਾਉਂਦੇ ਆ, ਪੈਸਟੀਸਾਈਡ ਯੂਜ਼ ਹੋ ਰਿਹਾ, ਤੇ ਅਸੀਂ ਕੋਸ਼ਿਸ਼ ਕੀਤੀ ਕਿ ਇਸ ਚੀਜ਼ ਨੂੰ ਆਟੋਮੇਟ ਕਰੀਏ ਤੇ ਜਿਹੜਾ ਪਰਾਲੀ ਦਾ ਸੋਲੂਸ਼ਨ ਉਹ ਵੀ ਕੱਢੀਏ। ਤੇ ਪਹਿਲਾਂ ਅਸੀਂ ਸਟਾਰਟ ਕੀਤਾ ਸਪਰੇਇੰਗ ਤੋਂ। ਮੈਂ ਬਾਹਰ ਗਿਆ ਇਸ ਸਾਲ, ਬਾਹਰ ਨਿਊਜ਼ੀਲੈਂਡ ਗਿਆ, ਉੱਥੇ ਦੇਖਿਆ ਕਿ ਉੱਥੇ ਸਾਰਾ ਚੀਜ਼ ਆਟੋਮੇਟ ਹੋ ਰਹੀ ਹੈ, ਕੋਈ ਹਿਊਮਨ ਨਹੀਂ ਕੰਮ ਕਰਦਾ ਖੇਤਾਂ 'ਚ, ਸਾਰੇ ਰੋਬੋਟ ਯੂਜ਼ ਹੁੰਦੇ ਸਪਰੇਇੰਗ ਲਈ ਹੋ ਗਿਆ। ਈਵਨ ਜੇ ਤੁਸੀਂ ਕਹੋਗੇ ਕਿ ਜੇ ਐਪਲ ਹੁੰਦੇ ਉਹਦੀ ਫੀਲਡ 'ਚ, ਉਹ ਐਪਲ ਦੀ ਸਾਰੀ ਕੁਆਲਿਟੀ ਉਹ ਵੀ ਰੋਬੋਟ ਹੀ ਚੈੱਕ ਕਰਦੇ। ਤੇ ਮੈਂ ਉੱਥੋਂ ਦੇਖ ਕੇ ਆਇਆ ਕਿ ਇਹ ਚੀਜ਼ ਅਸੀਂ ਆਪਣੀ ਲੈਬ 'ਚ ਕਿਉਂ ਨਹੀਂ ਬਣਾ ਸਕਦੇ। ਅਸੀਂ ਫਿਰ ਇੱਕ ਛੋਟਾ ਜਿਹਾ ਪ੍ਰੋਟੋਟਾਈਪ ਬਣਾਇਆ, ਇਹਦਾ 3D design ਬਣਾਇਆ, ਉਹਨੂੰ ਦੇਖ ਕੇ ਕਿ ਕਿੰਨੀ ਸਪਰੇਇੰਗ ਕੈਪੈਸਿਟੀ ਚਾਹੀਦੀ ਹੈ, ਕਿੰਨਾ ਟੈਂਕ ਚਾਹੀਦਾ, ਉਹਦੇ ਹਿਸਾਬ ਨਾਲ ਅਸੀਂ ਛੋਟਾ ਪ੍ਰੋਟੋਟਾਈਪ ਬਣਾਇਆ। ਇਹਨੂੰ ਬਣਾਉਣ 'ਚ ਸਾਨੂੰ 2 ਹਫ਼ਤੇ ਲੱਗੇ ਕਿਉਂਕਿ ਇਹਦਾ ਡਿਜ਼ਾਈਨ ਬਣਾਇਆ, ਫਿਰ ਜਿਹੜੇ ਕੁਝ ਕੁਝ ਪਾਰਟ ਹੈ ਉਹ 3D print ਕੀਤੇ ਅਸੀਂ।
ਜੀ, ਗੁਰਪ੍ਰੀਤ ਸਿੰਘ ਨੇ ਨਾਲ ਸਾਡੇ, ਇਹ ਵੀ ਇਹਨਾਂ ਦੀ ਇਸ ਪ੍ਰੋਜੈਕਟ ਨੂੰ ਤਿਆਰ ਕਰਨ ਦੇ ਵਿੱਚ ਭਾਈਵਾਲ ਸੀ।
ਹਾਂਜੀ।
ਗੁਰਕੀਰਤ, ਜਦੋਂ ਇਹ ਪ੍ਰੋਜੈਕਟ ਬਣਾਉਣ ਬਾਰੇ ਸੋਚਿਆ ਤੇ ਤੁਹਾਨੂੰ ਲੱਗਿਆ ਕਿ ਇਹ ਕਾਫੀ ਔਖਾ ਕੰਮ ਆ, ਕਿੰਨੀਆਂ ਕੁ ਚੁਣੌਤੀਆਂ ਸਨ?
ਨਹੀਂ ਸਰ, ਕਾਫੀ ਔਖਾ ਤਾਂ ਨਹੀਂ ਲੱਗਿਆ, ਪਰ ਸਾਨੂੰ ਸੀਗਾ ਵੀ ਅਸੀਂ ਇਹ ਬਣਾਉਣਾ ਹੀ ਹੈ। ਤੇ ਸਾਨੂੰ ਸੀਗਾ, ਫਿਰ ਅਸੀਂ ਡਿਸਾਈਡ ਕੀਤਾ ਵੀ ਕੀ ਕੀ ਅਸੀਂ ਯੂਜ਼ ਕਰਨਾ, ਕਿਹੜੇ ਕਿਹੜੇ ਕੰਪੋਨੈਂਟ ਯੂਜ਼ ਕਰਨੇ ਆ। ਤੇ ਇਹਦੇ ਲਈ ਵੀ ਜਿਵੇਂ ਹੁਣ ਫੀਲਡ ਦੇ ਵਿੱਚ ਪ੍ਰੋਪਰ ਖੇਤ ਦੇ ਵਿੱਚ ਇਹ ਚੱਲਣਾ ਵਾ, ਤੇ ਉਹ ਖੇਤ ਵਿੱਚ ਚੱਲਣ ਲਈ ਕਿੱਦਾਂ ਦੀ ਮੋਟਰ ਚਾਹੀਦੀ ਆ, ਉਹਦੀ ਕੀ ਸਪੈਸੀਫਿਕੇਸ਼ਨ ਹੋਣੀ ਚਾਹੀਦੀ ਆ। ਤੇ ਫਿਰ ਇਹ ਡਿਸਾਈਡ ਕੀਤਾ ਤੇ ਪ੍ਰੋਪਰ ਅਸੀਂ ਜਦੋਂ ਇੱਕ ਦੂਜੇ ਨਾਲ ਡਿਸਕਸ਼ਨ ਕੀਤੀ, ਪੂਰੀ ਟੀਮ ਨਾਲ ਕੀਤੀ, ਤੇ ਫਿਰ ਸਾਨੂੰ ਪਤਾ ਲੱਗਿਆ ਵੀ ਹਾਂ ਅਸੀਂ ਬਣਾ ਲਾਂਗੇ, ਮਤਲਬ ਇੰਨਾ ਔਖਾ ਨਹੀਂ ਲੱਗਿਆ। ਤੇ ਅਸੀਂ ਪੂਰੇ ਡਿਸਾਈਡ ਕੀਤਾ ਵੀ ਇਹ ਚੀਜ਼ ਇਹਦੇ ਵਿੱਚ ਕੰਪੋਨੈਂਟ ਯੂਜ਼ ਹੋਣੇ ਨੇ, ਤੇ ਫਿਰ ਸਾਨੂੰ ਇੰਨਾ ਜ਼ਿਆਦਾ ਔਖਾ ਨਹੀਂ ਲੱਗਿਆ ਵੀ ਸਾਨੂੰ ਸੀਗਾ ਭਰੋਸਾ ਵੀ ਅਸੀਂ ਇਹ ਚੀਜ਼ ਬਣਾ ਲਾਂਗੇ।
ਜੀ। ਡਾਕਟਰ ਸਾਹਿਬ, ਇੱਕ ਮਾਡਲ ਹੈ ਕਹਿ ਸਕਦੇ ਹਾਂ, ਫਿਲਹਾਲ ਇਹਨੂੰ ਕਿਤੇ ਵਰਤਿਆ ਨਹੀਂ ਜਾ ਸਕਦਾ, ਵਰਤ ਵੀ ਸਕਦੇ ਹਾਂ ਛੋਟੇ ਲੈਵਲ, ਛੋਟੇ ਪੱਧਰ ਦੇ ਉੱਤੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਜਦੋਂ ਇਹੋ ਜਿਹੇ ਜੰਤਰ ਤਿਆਰ ਕਰਦੇ ਹਾਂ ਅਸੀਂ, ਪ੍ਰੋਜੈਕਟ ਤਿਆਰ ਕਰਦੇ ਹਾਂ, ਸਾਨੂੰ ਉਹਦਾ ਮਟੀਰੀਅਲ, ਛੋਟੇ ਛੋਟੇ ਪੁਰਜੇ ਖਰੀਦਣ ਵਾਸਤੇ ਬੜੀ ਦਿੱਕਤ ਆਉਂਦੀ ਆ, ਤੇ ਇਸ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਆਈ?
ਹਾਂਜੀ। ਹਾਂਜੀ ਸਰ, ਦਿੱਕਤ ਆਈ ਸੀ ਕਿਉਂਕਿ ਇਹ ਪ੍ਰੋਟੋਟਾਈਪ ਆ, ਕਿਉਂਕਿ ਐਗਜ਼ਿਸਟ ਨਹੀਂ ਕਰਦਾ ਮਾਰਕੀਟ 'ਚ, ਕਿਉਂਕਿ ਅਸੀਂ ਇਹਦੇ ਫਿਰ ਜਿਹੜੇ ਪੁਰਜੇ ਨਹੀਂ ਮਿਲਦੇ, ਅਸੀਂ ਖੁਦ ਡਿਜ਼ਾਈਨ ਕਰਕੇ ਖੁਦ 3D print ਕੀਤੇ, ਕਿਉਂਕਿ ਮਾਰਕੀਟ ਤੋਂ ਕੁਝ ਨਹੀਂ ਮਿਲਣਾ। ਮਾਰਕੀਟ ਤੋਂ ਤੁਹਾਨੂੰ ਮੋਟਰਸ ਮਿਲ ਜਾਊਗੀ, ਬੈਟਰੀ ਮਿਲ ਜਾਊਗੀ। ਈਵਨ ਅਸੀਂ ਬੈਟਰੀ ਵੀ ਆਪ ਹੀ ਬਣਾਈ ਇਹਦੀ।
ਅੱਛਾ ਜੀ।
ਹਾਂਜੀ, ਕਿਉਂਕਿ ਜਦ ਇਹ ਪ੍ਰੋਡਕਟ ਬਣ ਜਾਊਗਾ, ਠੀਕ ਹੈ, ਇਹਦਾ ਵੱਡਾ ਜਿਹੜਾ ਅਸੀਂ ਮਾਡਲ ਨੈਕਸਟ ਬਣਾ ਰਹੇ, ਉਹ ਜਦ ਇਹਦਾ ਪ੍ਰੋਡਕਟ ਬਣ ਗਿਆ ਤੇ ਉਹਦੇ ਪਾਰਟਸ ਅਵੇਲੇਬਲ ਹੋਣੇ ਸਟਾਰਟ ਹੋ ਜਾਣਗੇ।
ਬਿਲਕੁਲ। ਗੁਰਕੀਰਤ, ਕਿੰਨਾ ਕੁ ਖਰਚਾ ਆਇਆ ਇਹਦੇ ਤੇ? ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ 2 ਕੁ ਹਫ਼ਤੇ ਦੇ ਵਿੱਚ ਤੁਸੀਂ 15 ਕੁ ਦਿਨ ਦੇ ਵਿੱਚ ਇਹਨੂੰ ਤਿਆਰ ਕਰ ਲਿਆ, ਤੇ ਖਰਚਾ ਕਿੰਨਾ ਕੁ ਆਇਆ ਇਹਦੇ ਤੇ?
ਹਾਂਜੀ। ਹਾਂਜੀ। ਇਹਦੇ ਤੇ ਤਕਰੀਬਨ ਕੁੱਲ ਮਿਲਾ ਕੇ ਮਤਲਬ 15,000 ਤੱਕ ਹਾਲੇ ਤੱਕ ਇਹ 'ਤੇ ਖਰਚਾ ਆ ਚੁੱਕਾ ਵਾ। ਤੇ ਹਾਂਜੀ, ਟੋਟਲ 15,000 ਤੱਕ ਇਹ 'ਤੇ ਖਰਚਾ ਆ ਚੁੱਕਿਆ ਵਾ। ਤੇ ਜਿਹੜਾ ਉਹ ਅੱਗੇ ਅਸੀਂ ਹੋਰ ਬਣਾਵਾਂਗੇ, ਉਹ ਇਹ ਤੋਂ ਅਸੀਂ ਬਹੁਤ ਵਧੀਆ ਬਣਾਵਾਂਗੇ ਤੇ ਬਹੁਤ ਵੱਡਾ ਪ੍ਰੋਜੈਕਟ ਹੋਊਗਾ ਤੇ ਹੋਰ ਉਹਦੇ ਵਿੱਚ ਅਸੀਂ ਨਵੀਂ ਨਵੀਂ ਟੈਕਨੀਕ ਐਡ ਕਰਾਂਗੇ। ਹਾਂਜੀ।
ਵੱਡਾ ਇਸ ਤੋਂ ਕੀ ਸੋਚਿਆ ਹੋਇਆ, ਹੋਰ ਵੱਡਾ ਕੀ?
ਹੋਰ ਇਹਦੇ ਵਿੱਚ ਅਸੀਂ ਐਡ ਕਰਾਂਗੇ ਤੇ ਪ੍ਰੋਪਰ ਪਹਿਲਾਂ ਤਾਂ ਉਹਦੇ ਸਾਰਾ ਜਿਵੇਂ ਕਹਿ ਦਈਏ ਉਹਦਾ ਡਿਮੈਂਸ਼ਨ ਵਗੈਰਾ ਉਹ ਬੜਾ ਸਾਈਜ਼ ਹੋਊਗਾ, ਤੇ ਜਿਵੇਂ ਹੁਣ ਧੁੱਪ ਦੇ ਵਿੱਚ ਫੀਲਡ ਦੇ ਵਿੱਚ ਖੇਤ ਦੇ ਵਿੱਚ ਕੰਮ ਕਰੂਗਾ।
ਜੀ।
ਤੇ ਅਸੀਂ ਟਰਾਈ ਕਰਾਂਗੇ ਵੀ ਇਹਦੇ ਵਿੱਚ ਸੋਲਰ ਸਿਸਟਮ ਲਗਾਈਏ, ਵੀ ਇਹ ਚੱਲਦੇ ਵੀ ਜਾਂ ਖੜਾ ਵੀ ਆ ਤੇ ਇਹਦੀ ਬੈਟਰੀ ਹੋਊਗੀ, ਉਹ ਆਪਣੇ ਆਪ ਚਾਰਜ ਹੋਈ ਜਾਊਗੀ। ਤੇ ਇੱਦਾਂ ਦਾ ਹੋਰ ਵੀ ਅਸੀਂ ਸੋਚਾਂਗੇ ਵੀ ਕੀ ਕੀ ਹੋਰ ਇਹਦੇ ਵਿੱਚ ਆਪਾਂ ਇਨਵੈਂਸ਼ਨ ਕਰ ਸਕਦੇ ਹਾਂ, ਕੀ ਕੀ ਚੀਜ਼ ਇਨੋਵੇਟ ਇਹਦੇ ਵਿੱਚ ਕਰ ਸਕਦੇ ਹਾਂ, ਲਿਆ ਸਕਦੇ ਹਾਂ, ਉਹ ਅਸੀਂ ਨੈਕਸਟ ਵਰਜਨ ਦੇ ਵਿੱਚ ਸੋਚਾਂਗੇ।
ਡਾਕਟਰ ਸਾਹਿਬ, ਜਿਵੇਂ ਅਸੀਂ ਦੇਖਦੇ ਹਾਂ ਖੇਤਾਂ ਦੇ ਵਿੱਚ ਵੱਡੇ ਵੱਡੇ ਟਰੈਕਟਰ ਆਏ ਨੇ ਸਪਰੇਅ ਕਰਨ ਵਾਸਤੇ, ਹਨਾ ਜੀ, ਉਹਦੀ ਬਹੁਤ ਵੱਡੇ ਪੱਧਰ ਦੇ ਉੱਤੇ ਵਰਤੋਂ ਹੋਣ ਲੱਗੀ, ਕਿਉਂਕਿ ਬਹੁਤ ਸਾਰੇ ਕਿਸਾਨ ਸਾਡੇ ਉਹ 50 ਏਕੜ ਜਾਂ 100 ਏਕੜ ਜਾਂ 200-200 ਏਕੜ ਦੀ ਖੇਤੀ ਕਰਦੇ ਨੇ।
ਹਾਂਜੀ।
ਉਸ ਜਿਹੜਾ ਸਪਰੇਅ ਕਰਨ ਵਾਲਾ ਯੰਤਰ ਆ, ਉਹ ਟਰੈਕਟਰ ਆ, ਉਹਨੂੰ ਉਹਦੇ ਮੁਕਾਬਲੇ ਇਹਦੇ ਵਿੱਚ ਖਾਸੀਅਤ ਕੀ ਆ ਕਿ ਕਿਸ ਤਰ੍ਹਾਂ ਦੀ ਵੱਖਰੀ ਟੈਕਨੀਕ ਰੱਖੀ ਹੈ ਤੁਸੀਂ ਇਹਦੇ ਵਿੱਚ?
ਜੇ ਸਰ ਪਹਿਲੀ ਗੱਲ ਦੇਖੀਏ, ਉਹ ਆਟੋਮੈਟਿਕ ਨਹੀਂ ਹੈਗਾ। ਇਹਦੇ 'ਚ ਕੀ ਹੈ, ਜਿਹੜਾ ਆਪਾਂ ਜਿਹੜਾ ਨੈਕਸਟ ਵਰਜਨ ਬਣਾ ਰਹੇ ਉਹ 'ਚ ਆਟੋਮੈਟਿਕ ਹੋਊਗਾ।
ਜੀ।
ਤੁਸੀਂ ਆਪਣੇ ਖੇਤ ਦੇ ਸਿਰਫ 4 ਪੁਆਇੰਟ ਦੱਸਣੇ ਆ, ਜੇ ਆਪਾਂ ਨੂੰ ਮੰਨੀਏ ਕਿ ਇੱਕ ਸਕੁਏਅਰ ਆ, ਤੇ ਤੁਸੀਂ GPS ਨਾਲ ਸਿਰਫ ਪੁਆਇੰਟਸ ਦੱਸਣੇ ਆ, ਉਹ ਆਟੋਮੈਟਿਕਲੀ ਖੇਤ 'ਚ ਜਾ ਕੇ ਆਪਣੇ ਆਪ ਸਪਰੇਅ ਕਰਕੇ ਆਪਣੇ ਆਪ ਬਾਹਰ ਆ ਜਾਊਗਾ। ਈਵਨ ਆਪਾਂ ਜਿਹੜਾ ਨੈਕਸਟ ਵਰਜਨ ਆ ਉਹ 'ਚ ਸਾਰਾ GPS ਹੋਊਗਾ। ਅੱਛਾ, ਅਸੀਂ ਇਹ ਵੀ ਆਪਸ਼ਨ ਦੇਵਾਂਗੇ, ਜੇ ਮੈਨੂਅਲ ਕਰਨਾ ਚਾਹੁੰਦੇ ਤੁਸੀਂ ਉਹਦੇ ਉੱਤੇ ਬਹਿ ਕੇ ਵੀ ਕਰ ਸਕਦੇ ਹੋ, ਤੇ ਮਤਲਬ ਉਹ ਦੋਨੋਂ ਚੀਜ਼ ਹੋ ਜਾਊਗੀ, ਆਟੋਮੇਟ ਵੀ ਹੋ ਜਾਊਗਾ, ਪਲੱਸ ਉਹ ਹਲਕਾ ਹੋਊਗਾ ਤੇ ਇੰਨਾ ਫੀਲਡ ਤੇ ਪ੍ਰੈਸ਼ਰ ਨਹੀਂ ਪਾਊਗਾ, ਕਿਉਂਕਿ ਉਹ ਇੱਕ ਤਰ੍ਹਾਂ ਦਾ ਆਟੋਮੈਟਿਕ ਆ, ਉਹ 'ਚ ਇੰਨੇ ਇੰਜਨਸ ਨਹੀਂ ਹੋਣਗੇ, ਨਾਲੇ ਇਹ ਇਲੈਕਟ੍ਰਿਕ ਹੋਊਗਾ, ਕਲੀਨ ਹੋਊਗਾ, ਕਿਉਂਕਿ ਸੋਲਰ ਨਾਲ ਚਾਰਜ ਹੋਣਾ ਹੈ।
ਬਿਲਕੁਲ। ਗੁਰਕੀਰਤ, ਜਦੋਂ ਅਸੀਂ ਤਰੱਕੀ ਦੀ ਗੱਲ ਕਰਦੇ ਹਾਂ, ਵਿਕਾਸ ਦੀ ਗੱਲ ਕਰਦੇ ਹਾਂ ਤੇ ਤਕਨੀਕੀਕਰਨ ਦੀ ਗੱਲ ਕਰਦੇ ਹਾਂ, ਉੱਥੇ ਇੱਕ ਵੱਡਾ ਸਵਾਲ ਇਹ ਵੀ ਖੜਾ ਹੋ ਜਾਂਦਾ ਹੈ ਕਿ ਮਜ਼ਦੂਰ ਦੀ ਮਜ਼ਦੂਰੀ ਨੂੰ ਵੱਡਾ ਨੁਕਸਾਨ ਹੁੰਦਾ ਹੈ।
ਹਾਂਜੀ।
ਤੇ ਕੀ ਮਹਿਸੂਸ ਕਰਦੇ ਆ ਤੁਸੀਂ ਕਿ ਅੱਜ ਜਿੱਥੇ Punjab ਦੇ ਵਿੱਚ, ਭਾਰਤ ਦੇ ਵਿੱਚ ਬੇਰੁਜ਼ਗਾਰੀ ਹੋਈ ਆ, ਉੱਥੇ ਇਸ ਤਰ੍ਹਾਂ ਦੀ ਟੈਕਨੀਕ ਲੈ ਕੇ ਆਉਣ ਦੇ ਲਈ ਇਹ ਗੱਲ ਕਹਿ ਦਈਏ ਕਿ ਮਜ਼ਦੂਰ ਦੀ ਮਜ਼ਦੂਰੀ ਨੂੰ ਨੁਕਸਾਨ ਤਾਂ ਹੁੰਦਾ ਹੀ ਹੁੰਦਾ, ਤੇ ਇਹੋ ਜਿਹੇ ਟੈਕਨੋਲੋਜੀ ਵਾਲੇ ਜਿਹੜੇ ਵਿਕਸਿਤ ਸਾਧਨ ਨੇ ਉਹਨਾਂ ਦੀ ਕਿੰਨੀ ਕੁ ਲੋੜ ਆ?
ਨੁਕਸਾਨ ਤਾਂ ਸਰ ਪਰ ਹੁੰਦੇ, ਪਰ ਹੁਣ ਜੇ ਆਪਾਂ ਬਾਕੀ ਕੰਟਰੀ ਦੀ ਗੱਲ ਕਰੀਏ, ਉਹ ਆਪਣੇ ਤੋਂ ਬਹੁਤ ਅੱਗੇ ਨੇ। ਪਰ ਜੇ ਆਪਾਂ ਇਹ ਸੋਚੀ ਜਾਵਾਂਗੇ ਤੇ ਪਰ ਆਪਾਂ ਅੱਗੇ ਨਹੀਂ, ਇਨੋਵੇਟ ਕੁਛ ਨਹੀਂ ਕਰ ਸਕਾਂਗੇ। ਇਹਦੇ ਵਿੱਚ ਮਤਲਬ ਆਪਾਂ ਬਾਕੀ ਕੰਟਰੀ ਦੇ ਮੁਕਾਬਲੇ ਮਤਲਬ ਜੇ ਆਪਾਂ ਇਹ ਸੋਚੀ ਜਾਵਾਂਗੇ ਤੇ ਫਿਰ ਆਪਾਂ ਕੁਛ ਕਰ ਨਹੀਂ ਪਾਵਾਂਗੇ। ਤੇ ਹੁਣ ਜਿਵੇਂ ਅਸੀਂ ਜੇ ਪ੍ਰੋਜੈਕਟ ਦੀ ਗੱਲ ਕਰੀਏ ਤਾਂ ਇਹਨੂੰ ਆਟੋਮੈਟਿਕ ਤਾਂ ਹੈਗੇ ਤੇ ਪਰ ਇਹਨੂੰ ਮੈਨੂਅਲ ਵੀ ਰੱਖਿਆ ਵਾ, ਤੇ ਜਿਹੜੇ ਵਰਕਰ ਹੋਣਗੇ ਤੇ ਇਹ ਚੀਜ਼ ਨੂੰ ਸਿੱਖ ਸਕਣਗੇ, ਤੇ ਜੋ ਮੈਨੂਅਲ ਹੋਊਗਾ ਤੇ ਉਹ ਆਪ ਉਹਨਾਂ ਦੇ ਵਿੱਚ ਸਕਿੱਲ ਜੋ ਹੋਣਗੀਆਂ ਇਨਵੈਲਪ ਹੋਣਗੀਆਂ ਤੇ ਇਨਵੈਂਸ਼ਨ ਉਹ ਸਿੱਖ ਸਕਣਗੇ।
ਸੋ ਅੱਜ ਤੁਹਾਡੇ ਕੋਲੇ ਇੱਕ ਅਜਿਹਾ ਤੁਸੀਂ ਪ੍ਰੋਜੈਕਟ ਤਿਆਰ ਕਰਕੇ ਇੱਕ ਵੱਖਰੇ ਮਿਸ਼ਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤੁਸੀਂ ਕਦੇ ਮੈਂ ਮਹਿਸੂਸ ਕਰੋਗੇ ਕਿ ਤੁਹਾਡਾ ਕਨਸੈਪਟ ਜਾਂ ਤੁਹਾਡੀ ਥਿਊਰੀ ਕੋਈ ਵੱਡੀ ਕੰਪਨੀ ਅਡਾਪਟ ਕਰੇ?
ਹਾਂਜੀ ਸਰ, ਬੇਸਿਕਲੀ ਸਾਡਾ ਮੋਟਿਵ ਹੀ ਹੁੰਦਾ ਕਿ ਅਸੀਂ ਇਹਨੂੰ ਕਮਰਸ਼ਲਾਈਜ਼ ਕਰੀਏ, ਕਿਉਂਕਿ ਜਦ ਇਹ ਚੀਜ਼ ਅਸੀਂ ਬਣਾਤੀ ਤੇ ਬਣਾਉਣੀ ਬਹੁਤ ਸੌਖੀ ਆ ਕਿ ਕੰਪਨੀਆਂ 'ਚ ਵੀ ਇਹ ਬਣਾਉਣਾ ਸਟਾਰਟ ਕਰਨ, ਇਹਨੂੰ ਆਟੋਮੇਟ ਕਰਨ, ਸੋਲਰ ਤੇ ਯੂਜ਼ ਕਰੀਏ। ਮੈਂ ਚਾਹੁੰਦਾ ਕਿ ਜਿਹੜਾ ਆਪਾਂ ਯੂਜ਼ ਕਰਦੇ ਹਾਂ ਡੀਜ਼ਲ ਜਾਂ ਪੈਟਰੋਲ, ਉਹਨੂੰ ਹਟਾਈਏ, ਇਲੈਕਟ੍ਰਿਕ ਤੇ ਆਈਏ, ਤੇ ਇਲੈਕਟ੍ਰਿਕ ਦੀ ਵੀ ਜਿਹੜੀ ਚਾਰਜਿੰਗ ਕਰਨੀ ਉਹ ਵੀ ਸੋਲਰ ਤੋਂ ਕਰੀਏ। ਤੇ ਇਹ ਚਾਹੁੰਦਾ ਕਿ ਇਹਦੇ ਛੋਟੇ ਛੋਟੇ ਮਾਡਲਸ ਬਣਨ, ਕਿਉਂਕਿ ਜ਼ਰੂਰੀ ਨਹੀਂ ਕਿ ਸਾਰਿਆਂ ਦੇ ਖੇਤ ਵੱਡੇ ਹੁੰਦੇ, ਜਿਨ੍ਹਾਂ ਦੇ ਛੋਟੇ ਹੁੰਦੇ ਉਹਦੇ ਹਿਸਾਬ ਨਾਲ ਮਾਡਲ ਬਣਨ, ਕਿਉਂਕਿ ਬੈਸਟ ਚੀਜ਼ ਹੈ ਤੁਸੀਂ ਇਹਨੂੰ ਕਸਟਮਾਈਜ਼ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਇੱਕ ਹੀ ਮਾਡਲ ਆਊਗਾ, ਤੇ ਆਪਾਂ ਇਹਦਾ ਸਾਈਜ਼ ਛੋਟਾ ਵੱਡਾ ਤੁਹਾਡੇ ਖੇਤ ਦੇ ਹਿਸਾਬ ਨਾਲ ਕਰ ਸਕਦੇ ਹਾਂ।
ਸੋ ਡਾਕਟਰ ਹਰਮੀਤ ਤੇ ਗੁਰਕੀਰਤ ਸਿੰਘ, ਇਹ ਚਾਰ ਲੋਕਾਂ ਦੀ ਤਿੱਕੜੀ ਨੂੰ ਸਾਡੀਆਂ ਸ਼ੁਭ ਆਸ਼ਾਵਾਂ ਕਿ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਣ ਤੇ ਇੱਕ ਵੱਡਾ ਪ੍ਰੋਜੈਕਟ ਜਿਹੜਾ ਇਹਨਾਂ ਨੇ ਮਨ ਦੇ ਵਿੱਚ ਸੋਚਿਆ ਉਹਨੂੰ ਡਿਜ਼ਾਈਨ ਜ਼ਰੂਰ ਕਰਨ। ਜਗਰਾਉਂ ਤੋਂ ਕੈਮਰਾਮੈਨ ਅਸ਼ੋਕ ਸੰਗਮ ਦੇ ਨਾਲ ਕੁਲਦੀਪ ਸਿੰਘ ਲੋਹਟ, Ajit WebTV.